ਇਹਨਾਂ ਸਿਟੀਜ਼ 'ਚ EMPLOYER ਨੂੰ ਨਹੀਂ EMPLOYER ਦੇ ਸਕਦੇ LMIA। ਉਹਨਾਂ ਨੇ ਬਿਲਕੁਲ ਕਹਿ ਦਿੱਤਾ ਕਿ ਸਾਡੇ ਵੱਲੋਂ ਇਹ ਬੰਦ ਹੋ ਜਾਊਗਾ, ਕੌਜ਼ ਉਹਨਾਂ ਨੂੰ ਲੱਗ ਚੁੱਕਿਆ ਪਤਾ ਕਿ ਮੋਸਟਲੀ ਵਿਜ਼ਟਰ ਵੀਜ਼ੇ ਤੇ ਜਿਹੜੇ ਆ ਰਹੇ ਸੀ ਜਾਂ ਟੂਰਿਸਟ ਵੀਜ਼ੇ ਤੇ ਆ ਰਹੇ ਸੀ, ਉਹਨਾਂ ਦਾ purpose no more visit, no more tourism ਰਹਿ ਗਿਆ, ਉਹਨਾਂ ਦਾ ਪਰਪਸ ਸੈਟਲ ਹੋਣਾ ਰਹਿ ਗਿਆ ਇੱਥੇ, ਠੀਕ ਹੈ।
ਸੋ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ Canada ਦੇ ਅੱਜ ਆਪਾਂ ਵਿਜ਼ਟਰ ਵੀਜ਼ੇ ਤੇ ਸਪਾਊਸ ਓਪਨ ਵਰਕ ਪਰਮਿਟ ਵਾਲੇ, ਟੂਰਿਸਟ ਵਾਲੇ ਜਿਹੜੇ ਇੱਥੇ ਆ ਜਾਂਦੇ ਆ Canada ਦੇ ਵਿੱਚ, ਠੀਕ ਹੈ ਜੀ, ਉਸ ਤੋਂ ਬਾਅਦ ਉਹਨਾਂ ਦੇ ਕੋਲ ਸਿਰਫ ਇੱਕ ਹੀ ਆਪਸ਼ਨ ਹੁੰਦੀ ਆ, ਉਹ ਹੁੰਦੀ ਹੈਗੀ ਆ LMIA। Right, LMIA ਹੁੰਦੀ ਆ। LMIA ਕੀ ਹੁੰਦੀ ਆ? ਇੱਕ ਤਰ੍ਹਾਂ ਆਪਾਂ ਗੱਲ ਕਰ ਲਈਏ ਕਲੋਜ਼ ਵਰਕ ਪਰਮਿਟ। ਠੀਕ ਹੈ ਜੀ, ਕਿਸੇ EMPLOYER ਨੇ ਤੁਹਾਨੂੰ ਹਾਇਰ ਕਰ ਲਿਆ, ਠੀਕ ਹੈ ਜੀ, ਤੁਸੀਂ ਉਹਨੂੰ ਲੱਖਾਂ ਲੱਖਾਂ ਰੁਪਈਏ ਦਿੰਦੇ ਆ, 6 ਮਹੀਨੇ ਦੀ ਉਹਦੀ ਵੈਲਿਡਿਟੀ ਹੁੰਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਪੁਆਇੰਟਸ ਵਗੈਰਾ ਤਾਂ ਪਹਿਲੀ ਗੱਲ ਪੂਰੇ ਹੁੰਦੇ ਨਹੀਂ ਤਾਂ ਜਿਹੜਾ ਬੰਦਾ ਲਾਈਕ ਪਲੱਸ 2 ਤੋਂ ਬਾਅਦ ਆਇਆ ਜਾਂ ਟੂਰਿਸਟ ਤੇ ਆਇਆ, I don't think so.
Recently ਕੀ ਹੋ ਰਿਹਾ ਹੈਗਾ, ਕੈਨੇਡੀਅਨ ਇਕਨੋਮੀ ਆਪਾਂ ਸਾਰਿਆਂ ਨੂੰ ਪਤਾ ਕਿ ਬਹੁਤ ਜ਼ਿਆਦਾ ਥੱਲੇ ਜਾ ਰਹੀ ਹੈ, ਠੀਕ ਹੈ। ਸਾਰੇ ਵਰਲਡ 'ਚ ਕੈਨੇਡੀਅਨ ਇਕਨੋਮੀ ਦਾ ਬੁਰਾ ਹਾਲ ਹੋਇਆ ਹੋਇਆ। ਲੋਕੀ Canada ਨੂੰ ਬਹੁਤ ਜ਼ਿਆਦਾ ਕਹਿ ਰਹੇ ਆ ਕਿ ਬਹੁਤ ਥੱਲੇ ਚੱਲ ਗਿਆ Canada,
ਮੰਦਾ ਕਹਿ ਰਹੇ, ਮਾੜਾ ਕਹਿ ਰਹੇ, ਕੰਮ ਨਹੀਂ ਮਿਲ ਰਹੇ, you know.
ਤੇ ਤਾਂ ਕਰਕੇ Canada ਗਵਰਨਮੈਂਟ ਨੇ ਕੀ ਕੀਤਾ ਇਹ ਇਕਨੋਮੀ ਨੂੰ ਸਹੀ ਕਰਨ ਲਈ? ਉਹਨਾਂ ਨੇ ਪਹਿਲਾਂ ਕੀਤੇ ਸਪਾਊਸ ਓਪਨ ਵਰਕ ਪਰਮਿਟ ਬੰਦ, ਪੋਸਟ ਗ੍ਰੈਜੂਏਟ ਡਿਪਲੋਮੇ ਵਾਲੇ
ਜਿਹੜੇ ਕਿ 7-8 ਮਹੀਨੇ ਪਹਿਲਾਂ ਬੰਦ ਹੋ ਚੁੱਕੇ ਆਲਰੇਡੀ।
ਉਸ ਤੋਂ ਬਾਅਦ ਉਹਨਾਂ ਨੇ ਸੈਕਿੰਡ ਸਟੈਪ ਚੱਕਿਆ, ਸਟੱਡੀ ਵੀਜ਼ੇ ਨੂੰ ਉਹਨਾਂ ਨੇ ਰਿਸਟ੍ਰਿਕਟ ਕਰਤਾ, ਘੱਟ ਕਰਤਾ ਸਟੱਡੀ ਵੀਜ਼ੇ ਤੇ, GIC ਵਧਾ ਦਿੱਤੀ, ਤੇ ਹੁਣ ਰੀਸੈਂਟਲੀ ਇੱਕ ਅਪਡੇਟ ਇਹ ਆ ਰਹੀ ਹੈ ਜਿਹੜੀ ਸਭ ਤੋਂ ਰੀਸੈਂਟ ਆ ਕਿ ਕਲੋਜ਼ ਵਰਕ ਪਰਮਿਟ ਉਹਨਾਂ ਨੇ ਬੰਦ ਕਰ ਦੇਣੀ, ਟੋਟਲੀ ਬੰਦ ਕਰ ਦੇਣੀ।
GIC ਵਧਾ ਦਿੱਤੀ, ਡਬਲ ਕਰ ਦਿੱਤੀ। ਟੋਟਲੀ
ਮੇਜਰਲੀ ਕੀ ਆ, ਜਿਹੜੇ EMPLOYER, ਠੀਕ ਹੈ, LMIA provide ਕਰ ਰਹੇ ਸੀ ਲੋ ਵੇਜਸ ਤੇ, ਜਾਂ ਫਿਰ ਜਿਹੜੇ EMPLOYER, ਠੀਕ ਹੈ, ਜਿਹੜੀਆਂ ਸਿਟੀਜ਼ 'ਚ ਬਹੁਤ ਜ਼ਿਆਦਾ ਲੋਕੀ ਆਲਰੇਡੀ ਜਾ ਚੁੱਕੇ ਆ, ਜਿੱਥੇ ਕੋਈ ਜੌਬਸ ਨਹੀਂ ਹੈਗੀਆਂ ਉੱਥੇ, ਸਰੀ ਹੋ ਗਿਆ, ਬਰੈਂਪਟਨ ਹੋ ਗਿਆ, ਠੀਕ ਹੈ, ਕਿਚਨਰ ਹੋ ਗਿਆ, ਇਹਨਾਂ ਸਿਟੀਜ਼ ਉਹਨਾਂ ਨੂੰ ਇਹ ਖਬਰ ਲੱਗ ਚੁੱਕੀ ਹੈ।
ਲਾਈਕ ਸਰੀ ਹੋ ਗਿਆ, ਕਿਚਨਰ ਹੋ ਗਿਆ, ਜਿਹੜੇ ਆਲੇ ਦੁਆਲੇ ਸਿਟੀਜ਼ ਹੈਗੀਆਂ,
ਸੋ that's why ਉਹਨਾਂ ਨੇ ਮਤਲਬ ਇਹ ਪਲਾਨ ਕਰ ਲਿਆ ਇਕਨੋਮੀ ਨੂੰ ਸਹੀ ਕਰਨ ਲਈ।
ਤੁਸੀਂ ਗੂਗਲ ਤੇ ਸਰਚ ਵੀ ਕਰ ਸਕਦੇ ਹੋ ਕਿ LMIA ਵਗੈਰਾ ਜਿਹੜੀ ਆ ਐਸ ਸੂਨ ਐਸ ਪੋਸੀਬਲ ਬੰਦ ਹੋ ਚੁੱਕੀ ਟੋਟਲੀ।
ਯੈਸ,
ਠੀਕ ਹੈ। ਸੋ ਮੇਰਾ ਭਰਾ ਆਪਣਾ ਇੱਕ ਇਹੀ ਮੈਸੇਜ ਹੈਗਾ ਆ
ਕਿ ਤੁਸੀਂ ਉੱਥੇ 28 ਲੱਖ ਰੁਪਇਆ ਵੀ ਦੇ ਕੇ ਆਓ ਏਜੰਟ ਨੂੰ।
ਟੂਰਿਸਟ ਬੇਸ ਤੇ ਪਹਿਲੀ ਗੱਲ ਤਾਂ 28 28 ਲੱਖ ਰੁਪਇਆ ਦਿੰਦੇ ਆ। ਮੈਂ ਬਹੁਤ ਵਾਰੀ ਤੁਹਾਨੂੰ ਕਹਿ ਚੁੱਕਿਆ, ਟੂਰਿਸਟ ਵੀਜ਼ਾ ਤੁਹਾਨੂੰ 30, 35, 40 ਹਜ਼ਾਰ ਚ ਮਿਲਦਾ, ਗੱਲ ਸਮਝ ਲੱਗਦੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਆ ਜਾਂਦੇ ਹੋ ਤੁਸੀਂ 15 15, 20 20, 30 30 ਲੱਖ ਰੁਪਇਆ ਲਾ ਕੇ, ਉਸ ਤੋਂ ਬਾਅਦ ਤੁਹਾਨੂੰ ਇੱਥੇ ਛਿੱਲਦੇ ਆ ਏਜੰਟ, ਠੀਕ ਆ, 20 20, 30 30, 35 35 ਲੱਖ ਰੁਪਇਆ ਇੱਥੇ ਲੈਂਦੇ ਆ ਤੇ ਉਸ ਤੋਂ ਬਾਅਦ ਪੱਕੇ ਵਾਲਾ ਕੰਮ ਫੇਰ ਨਹੀਂ ਕੋਈ ਬਣਦਾ। ਸੋ ਮੇਰਾ ਭਰਾ ਸੋਚ ਸਮਝ ਕੇ ਆਣਾ ਆ, ਆਓ, ਕੋਈ ਡੀਮੋਟੀਵੇਟ ਨਹੀਂ ਕਰਦੇ, ਮੋਸਟ welcome ਆ, ਸੋਚ ਸਮਝ ਕੇ ਆਓ, ਕਿਸੇ ਦੀ ਰੀਸ ਕਰਕੇ ਨਾ ਆਓ।
ਕਾਜ਼ ਬਹੁਤ ਸਾਰੇ ਰੂਲਸ ਚੇਂਜ ਹੋ ਰਹੇ ਆ Canada 'ਚ ਇਸ ਟਾਈਮ ਤੇ। I don't know, like Australia 'ਚ ਜਿੱਦਾਂ ਰੂਲਸ ਚੇਂਜ ਹੁੰਦੇ ਸੀ ਨਾ, ਉਹ ਉਦਾਂ ਹੀ ਹੋਣ ਲੱਗ ਗਿਆ Canada 'ਚ ਡਿਟੋ।
the same thing ਕਿਉਂਕਿ ਯਾਰ ਇੱਥੇ ਨਾ ਆਪਣੀ ਪੋਪੂਲੇਸ਼ਨ ਇੰਡੀਅਨਸ ਜਾਂ ਅਦਰਸ ਕੰਟਰੀਜ਼ ਬਹੁਤ ਜ਼ਿਆਦਾ ਹੋ ਚੁੱਕੀ ਆ, ਤਾਂ ਕੈਨੇਡੀਅਨ ਇੱਕ ਤਰ੍ਹਾਂ ਨਫ਼ਰਤ ਕਰਨ ਲੱਗ ਪਏ ਆ ਕਿ ਯਾਰ ਸਾਡੇ ਨਿਆਣਿਆਂ ਨੂੰ ਕੰਮ ਨਹੀਂ ਮਿਲਦਾ, ਸਾਨੂੰ ਪ੍ਰੋਬਲਮਸ ਆ ਰਹੀਆਂ ਆ, ਠੀਕ ਹੈ। ਤੇ ਮਤਲਬ
ਤੇ ਲੋ ਵੇਜਸ ਤੇ ਲੋਕੀ ਕੰਮ ਕਰ ਰਹੇ ਆ, ਕੰਮ ਨਹੀਂ ਮਿਲ ਰਿਹਾ ਸਟੂਡੈਂਟਸ ਨੂੰ, ਭੁੱਖੇ ਮਰ ਰਹੇ ਆ ਇੱਥੇ, ਠੀਕ ਹੈ।
ਅਨਇੰਪਲੋਇਮੈਂਟ ਦੀ ਰੇਟ ਬਹੁਤ ਜ਼ਿਆਦਾ ਵੱਧ ਚੁੱਕੀ ਆ, ਸੋ that's why ਉਹਨਾਂ ਨੇ ਇਹ ਸਾਰੇ ਸਟੈਪ ਚੱਕ ਰਹੇ।
Main this this all things happening just because of the tourist visitor visas, like everyone knows, because tourist visitor ਤੇ ਤੁਸੀਂ ਲਾਈਕ ਲੀਗਲੀ ਕੰਮ ਨਹੀਂ ਕਰ ਸਕਦੇ, ਇਲੀਗਲ ਕੈਸ਼ ਤੇ ਕਰਦੇ ਹੋ ਤੇ ਉਹ ਅੱਜ ਕੱਲ
ਦੇ ਕੈਸ਼ ਤੇ ਕੰਮ ਕਰਦੇ ਹੋ। ਜਦੋਂ ਤੁਸੀਂ ਕੈਸ਼ ਤੇ ਕੰਮ ਕਰਦੇ ਹੋ, EMPLOYERS ਕੋਲ ਘੱਟ ਵੇਜਸ ਤੇ ਕੰਮ ਕਰਦੇ ਹੋ, 12-13 ਡਾਲਰ ਤੇ ਵੀ ਕੰਮ ਕਰਦੇ ਹੋ, ਉਦੋਂ ਕੀ ਹੈ, ਸਿਨ ਵਾਲੇ ਬੰਦਿਆਂ ਨੂੰ ਕੰਮ ਨਹੀਂ ਮਿਲਦਾ।
ਪੰਜ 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 ਮੈਨੂੰ ਐ ਕਹਿੰਦਾ ਬਾਈ ਜੀ 5-5 ਡਾਲਰਸ ਤੇ ਕੰਮ ਕਰਦਾ, ਕਹਿੰਦਾ ਯਾਰ ਮੈਂ।
ਹਾਂ ਸੀ ਯਾਰ, ਫਿਰ ਸਿਨ ਵਾਲੇ ਬੰਦਿਆਂ ਨੂੰ ਕਿੱਥੋਂ ਕੰਮ ਮਿਲੂਗਾ ਜਿਨ੍ਹਾਂ ਨੇ 18-18 ਡਾਲਰ ਤੇ ਕੰਮ ਕਰਨਾ।
ਸੋ ਮੇਰਾ ਭਰਾ, ਠੀਕ ਹੈ, ਇੰਡੀਆ ਬਹਿ ਕੇ ਬੰਦੇ ਨੂੰ ਫੀਲਿੰਗਾਂ ਹੁੰਦੀਆਂ, ਵਧੀਆ ਵਧੀਆ ਬਿਲਡਿੰਗਾਂ, ਵਧੀਆ ਵਧੀਆ ਗੱਡੀਆਂ ਰੱਖੀਆਂ, ਵਧੀਆ ਵਧੀਆ ਹੋਟਲਾਂ ਰੈਸਟੋਰੈਂਟਾਂ 'ਚ ਖਾਂਦੇ ਆ, ਦੂਰ ਦੇ ਢੋਲ ਸੁਹਾਵਣੇ। ਮੈਂ ਇਹ ਨਹੀਂ ਕਹਿਣਾ ਤੁਸੀਂ ਕਹੋਗੇ ਲੈ ਤੂੰ ਕਾਹਨੂੰ ਗਿਆ ਆ, ਆਓ welcome ਆ, ਲੀਗਲੀ ਤੌਰ ਤੇ ਆਓ, ਵਧੀਆ ਤਰੀਕੇ ਨਾਲ ਆਓ, ਸਟੱਡੀ ਬੇਸ ਤੇ ਆਓ, ਹਾਂ ਗਲਤ ਬੇਸ ਤੇ ਨਾ ਆਓ।
ਸੋਚ ਸਮਝ ਕੇ ਆਓ ਯਾਰ, ਬਸ ਬਿਨਾਂ ਸੋਚੇ ਸਮਝੇ ਨਾ ਆਓ।
ਬਾਕੀ ਮੇਰਾ ਭਰਾ ਕੋਈ ਹੋਰ ਇਨਫੋਰਮੇਸ਼ਨ ਲੈਣੀ ਆ, ਤੁਸੀਂ ਪੇਜ ਨੂੰ ਫੋਲੋ ਕਰ ਸਕਦੇ ਹੋ। ਵੀਡੀਓ ਵਧੀਆ ਲੱਗਦੀ ਹੈ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਨਾ ਕਿਸੇ ਨੂੰ ਵਧੀਆ ਜਿਹੜਾ ਬੰਦਾ ਸੋਚ ਰਿਹਾ ਉਹਨੂੰ ਇਨਫੋਰਮੇਸ਼ਨ ਮਿਲ ਸਕੇ, ਸੋ ਆਪਣਾ ਉਹ ਪਲਾਨ ਅਕੋਰਡਿੰਗਲੀ ਚੇਂਜ ਕਰ ਸਕਦੇ।
ਬਿਲਕੁਲ।
ਲਵ you ਆ ਸਾਰਿਆਂ ਨੂੰ, ਟੇਕ ਕੇਅਰ।